ਚਿੰਕੀ ਭਾਈ
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਹੋਟਲ ਰੈਡੀਸਨ ਬਲੂ, ਜੀ ਹਾਂ, ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਇੱਥੇ F G M A ਜਿਹੜੀ ਐਗਜ਼ੀਬਿਸ਼ਨ ਹੈ, ਸੋ ਉਹਦੇ ਵਿੱਚ ਲਗਾਤਾਰ ਫੁੱਟਫਾਲ ਬਣਿਆ ਹੋਇਆ ਹੈ, ਕਸਟਮਰ ਜਿਹੜਾ ਆਲ ਓਵਰ ਇੰਡੀਆ ਤੋਂ ਆ ਰਿਹਾ। ਸੋ live ਤਸਵੀਰਾਂ ਇਸ ਵੇਲੇ phukreya ਦੇ ਸਟਾਲ ਤੋਂ, ਜੀ ਹਾਂ, phukreya ਤੇ ਅਸੈਂਸ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇੱਦਾਂ ਦੇ ਗਾਰਮੈਂਟਸ ਪਸੰਦ ਕੀਤੇ ਜਾ ਰਹੇ ਔਰ phukreya ਨੇ ਇਸ ਵਾਰੀ ਕੀ ਫੁਕਰਾਪਨ ਲਿਆਂਦਾ ਹੈ ਕੱਪੜਿਆਂ 'ਚ, ਗਾਰਮੈਂਟਸ। ਸੋ ਸਰ ਨਮਸਕਾਰ।
ਹਾਂਜੀ ਸਰ, ਨਮਸਕਾਰ ਜੀ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਚੇਤਨ ਕਵਾਤਰਾ ਜੀ, ਕੇ ਐਲ ਫੈਸ਼ਨਰ, ਬਹਾਦਰ ਕੇ ਰੋਡ ਤੋਂ।
ਜੀ। ਸਰ, ਬ੍ਰਾਂਡ ਦੇ ਵਿੱਚ ਤੁਸੀਂ ਹਰ ਸਾਲ ਨਵਾਂ ਲਿਆਂਦੇ ਹੋ, ਨਾਮ ਆਪਣਾ ਪੁਰਾਣਾ ਹੀ ਰੱਖਦੇ
ਸਰ ਦੇਖੋ, ਜਿਸ ਨਾਮ ਨਾਲ ਫੇਮਸ ਹੈਗੇ ਆ, ਕਸਟਮਰ ਪਹਿਚਾਣਦਾ ਹੈ।
ਹੋ।
ਹੁਣ ਕਸਟਮਰ ਨੂੰ ਪਤਾ ਲੱਗ ਜਾਵੇ phukreya ਦਾ ਸਟਾਲ ਲੱਗਿਆ, ਉਹ ਨੀਚੋਂ ਲਿਫਟ ਫੜ ਕੇ ਸਿੱਧੇ ਪਹੁੰਚ ਜਾਂਦਾ।
ਬਿਲਕੁਲ ਠੀਕ ਹੈ। ਸੋ ਇਸ ਵਾਰੀ phukreya ਨੇ ਫੁਕਰੇਪਨ ਲਈ ਨਵਾਂ ਕੀ ਲੈ ਕੇ ਆਂਦਾ?
ਸਰ ਫੁਕਰੇਪਨ ਨਹੀਂ ਕਹਿ ਸਕਦੇ, ਥੋੜਾ ਡੀਸੈਂਟ ਆਰਟੀਕਲ ਆਇਆ ਇਸ ਵਾਰ।
ਜੀ ਜੀ ਮਤਲਬ ਤੁਸੀਂ ਫੁਕਰਿਆਂ ਨੂੰ ਵੀ ਡੀਸੈਂਟ ਬਣਾ ਰਹੇ ਹੋ।
ਹਰ ਤਰ੍ਹਾਂ ਦੀ ਆਈਟਮ ਹੈ। ਡੀਸੈਂਟ ਬਣਾਤਾ ਸਰ।
ਮਤਲਬ ਸਮੇਂ ਦੇ ਨਾਲ ਬਦਲਾਅ ਜ਼ਰੂਰੀ ਹੈ।
ਔਰ ਹਾਂ ਹਾਂਜੀ ਬਿਲਕੁਲ ਸਰ।
ਜੀ।
ਜੋ ਸਰ ਚਾਈਨਾ ਤੋਂ ਇੰਪੋਰਟਡ ਆਈਟਮਸ ਆ ਰਹੀਆਂ, ਸਿਮਿਲਰ ਆਈਟਮ ਅਸੀਂ ਜੋ ਟਾਰਗੇਟ ਕੀਤਾ ਵੀ ਇੰਡੀਆ ਦੇ ਵਿੱਚ ਉਹ ਪ੍ਰੋਡਕਟਸ ਤਿਆਰ ਕਰਾਂਗੇ ਤਾਂ ਕਿ ਆਪਣੀ ਸਵਦੇਸ਼ੀ ਜੋ ਬ੍ਰਾਂਡਸ ਹੈਗੇ ਆ ਉਹਨਾਂ ਨੂੰ ਪ੍ਰਮੋਟ ਕਰ ਸਕੀਏ, ਮੇਕ ਇਨ ਇੰਡੀਆ ਨੂੰ।
ਜੀ। ਕੁ- ਕੁੱਲ ਕੁੱਲ ਮਿਲਾ ਕੇ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਇੰਡੀਅਨ ਫੈਬਰਿਕਸ ਵੀ ਉੱਦਾਂ ਦੀਆਂ ਚੀਜ਼ਾਂ ਆ ਗਈਆਂ,
ਸਰ ਆ ਗਈਆਂ ਔਰ ਅੱਗੋਂ ਦੀ ਅੱਗੋਂ ਇਹ ਟ੍ਰੈਂਡ ਹੋਰ ਵਧੇਗਾ ਔਰ ਪੂਰਾ ਛਾ ਜਾਏਗਾ ਆਲ ਓਵਰ ਵਰਲਡ।
ਛਾ ਗਈਆਂ, ਆ ਗਈਆਂ ਤੇ ਛਾ ਗਈਆਂ।
ਛਾ ਗਈਆਂ ਸਰ, ਛਾ ਗਈਆਂ ਬਿਲਕੁਲ।
ਵੈਰੀ ਚਲੋ, ਜੇ phukreya ਕਹਿ ਰਹੇ ਆ ਤੇ ਅਸੀਂ ਮੰਨਣਾ ਪਏਗਾ, ਥੋੜਾ ਥੋੜਾ ਕੋਸ਼ਿਸ਼ ਕਰਦੇ ਹਾਂ ਮੰਨਣ ਦੀ।
Thank you so much
ਠੀਕ ਹੈ, ਕੀ ਕਲਰ ਕੰਬੀਨੇਸ਼ਨਸ ਵਗੈਰਾ ਕੀ ਨੇ?
sir. ਕਲਰ ਕੰਬੀਨੇਸ਼ਨ ਇਸ ਸਾਲ ਹਰ ਤਰ੍ਹਾਂ ਦੇ ਕਲਰ ਚੱਲ ਰਹੇ ਆ।
ਹੂੰ।
ਪਿਛਲੇ ਦੋ ਤਿੰਨ ਸਾਲ ਤੋਂ ਟ੍ਰੈਂਡ ਸੀਗਾ ਕਿ ਪੇਸਟਲ ਸ਼ੇਡ ਚੱਲ ਰਹੇ ਸੀਗੇ, ਹੁਣ ਕਸਟਮਰ ਗੋਡੀ ਕਲਰਸ ਮੰਗ ਰਿਹਾ, ਇੰਕ ਬਲੂ, ਔਰੇਂਜ, ਰੈੱਡ, ਸਾਰੇ ਕਲਰ ਇਹਨਾਂ।
ਸੋ ਜੇ ਫੈਬਰਿਕਸ ਦੇ ਵਿੱਚ ਵੀ ਗੱਲ ਕਰੀਏ ਤੇ ਕਿੱਦਾਂ ਦੇ ਫੈਬਰਿਕਸ ਨੇ?
ਫੈਬਰਿਕ ਸਰ ਇਸ ਟਾਈਮ ਜੋ ਫੈਬਰਿਕ ਦੀ ਮੇਨ ਡਿਮਾਂਡ ਹੈਗੀ ਹੈ ਕਾਟਨ ਬੇਸ ਅੱਛੇ ਫੈਬਰਿਕਸ, ਜਿਹਦੇ 'ਚ ਸ਼ਿਕਾਇਤ ਨਾ ਹੋਵੇ ਕਸਟਮਰ ਦੀ, ਕੋਈ ਪਿਲਿੰਗ ਨਾ ਆਵੇ ਔਰ ਕੰਫਰਟ ਰਵੇ।
ਓਕੇ, ਕੁੱਲ ਮਿਲਾ ਕੇ ਜਿਹੜਾ ਇਸ ਵਾਰੀ ਜਿਹੜਾ ਅ, ਤੁਸੀਂ ਇਹ ਕਹਿ ਰਹੇ ਹੋ ਕਿ ਹੁਣ ਠੰਡ ਘੱਟ ਪੈਂਦੀ ਹੈ ਤੇ ਉਸ ਲਈ ਕਾਟਨ ਸਟੱਫ ਜ਼ਿਆਦਾ ਅਪ ਹੈ।
ਜੀ ਬਿਲਕੁਲ ਬਿਲਕੁਲ, ਕਾਟਨ ਸਟੱਫ ਅਪ ਹੈ। ਦੇਖੋ ਸਰਦੀ ਪੈ ਹੀ ਨਹੀਂ ਰਹੀ, ਲਾਸਟ ਈਅਰ ਵੀ ਆਪਾਂ ਦੇਖਿਆ।
ਹੂੰ। ਸਰਦੀ ਸਿਰਫ ਵਪਾਰ ਤੇ ਹੀ ਪੈ ਰਹੀ ਹੈ, ਹੈ ਨਾ?
ਬਸ ਸਰ ਉਹ ਤਾਂ ਹੈਗੀ ਹੈ। ਬਾਕੀ ਦੇਖੋ ਆਪਣੇ ਤੇ ਹੈ, ਤੁਸੀਂ ਟਰਾਈ ਕਰੋ, ਅੱਛਾ ਕਰੋ, ਅੱਛਾ ਰਿਜ਼ਲਟ ਆਏਗਾ ਜ਼ਰੂਰ।
ਉਹੀ ਤਾਂ ਕਰ ਰਹੇ ਜੀ ਟਰਾਈ।
ਬਸ ਬਿਲਕੁਲ।
ਜੀ, live ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ। ਸੋ ਗੱਲਬਾਤ ਕਰਾਂਗੇ। ਸਰ ਨਮਸਕਾਰ, ਤੁਹਾਡਾ ਸ਼ੁਭ ਨਾਮ?
ਨਮਸਕਾਰ ਜੀ। ਜਤਿੰਦਰ ਨਾਰੰਗ।
ਨਾਰੰਗ ਸਾਹਿਬ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਾਹੌਲ ਹੈ?
ਬਹੁਤ ਅੱਛਾ ਮਾਹੌਲ ਹੈ ਜੀ, ਵੈਰਾਈਟੀ ਬਹੁਤ ਅੱਛੀ ਹੈ।
ਜੀ। ਜੀ।
ਇੰਪੋਰਟਡ ਆਈਟਮਾਂ ਨੂੰ ਬਹੁਤ ਅੱਛਾ ਮੇਨਟੇਨ ਕਰਕੇ ਮਤਲਬ ਸਹੀ ਸੈਂਪਲਿੰਗ ਹੋਈ ਹੈ।
ਠੀਕ ਹੈ, ਓਕੇ, ਸੋ ਗੁੱਡ ਹੈ, so satisfied.
ਓਕੇ, ਗੁੱਡ ਹੈ, very good, colour matching, yes, that is.
ਹਾਂਜੀ, ਯੂਥ ਕੀ ਕਹਿੰਦਾ ਸਰ?
ਸਰ ਬਿਲਕੁਲ ਡਿਫਰੈਂਟ ਟੇਸਟ ਹੈ, ਔਰ ਕਲਰਸ ਡਿਫਰੈਂਟ ਹੈ, ਟਾਈ ਡਾਈ ਇਫੈਕਟਸ ਹੈ, ਆਰ ਐਫ ਡੀਜ਼ ਹੈ, ਇਸ ਬਾਰੇ ਬਹੁਤ ਟ੍ਰੈਂਡਿੰਗ 'ਚ ਹੈ।
ਹਾਂ, ਯੂਥ ਦਾ ਟੇਸਟ ਡਿਫਰੈਂਟ ਹੁੰਦਾ
ਇੰਪੋਰਟਡ ਫੈਬਰਿਕਸ ਹੈ, ਕੋਡਰਾਈ ਔਰ ਇਹ ਚੀਜ਼ਾਂ, ਡਿਫਰੈਂਟ ਨਿਟਸ ਹੈ, ਇੰਡੀਅਨ ਮੇਡ ਜਿਹੜੀ ਆ ਰਹੀ ਹੈ।
ਜੀ।
ਬਹੁਤ ਅੱਛਾ ਟੇਸਟ ਹੈ, ਡਿਫਰੈਂਟ ਟੇਸਟ ਹੈ ਮਾਰਕੀਟ ਦਾ।
Thank you. ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਕੀ ਹਾਲ ਚਾਲ ਜੀ? ਬਸ ਮੈਂ ਇਹੀ ਕਹੂੰਗਾ, ਇਹ ਬ੍ਰਾਂਡ,
ਪਹਿਲਾਂ ਮਿੱਤਰਾਂ ਦਾ ਨਾਮ ਤਾਂ ਦੱਸ
ਮੇਰਾ ਨਾਮ ਹੈ ਜੀ ਸ਼ੰਮੀ, ਮੈਂ ਲੁਧਿਆਣੇ ਮਾਡਲ ਟਾਊਨ ਗੋਲ ਮਾਰਕੀਟ 'ਚ ਟ੍ਰੈਂਡਿੰਗ ਕਲੋਥ ਦੇ ਨਾਂ ਤੇ ਮੇਰਾ ਸਟੋਰ ਹੈ ਜੀ, ਐਸ ਸੀ ਓ ਗਿਆਰਾਂ, ਤੇ ਐਗਜੀਬਿਸ਼ਨ ਲੱਗੀ ਸੀ।
ਪਹਿਲਾਂ ਤੁਸੀਂ ਸਾਰੀ ਮਸ਼ਹੂਰੀ ਕਰ ਲਈ, ਫ੍ਰੀ ਦੀ ਐਡ ਹੈ ਤੁਹਾਨੂੰ ਮਤਲਬ।
ਚਲੋ ਮੈਨੂੰ ਨਾ ਪੁੱਛਿਆ ਤੇ ਮੈਂ ਸਾਰਾ ਹੀ ਦੱਸਾਂਗਾ।
ਹਾਂ, ਉਹ ਘਰ ਤੱਕ ਬੰਦਾ ਛੱਡਣ ਚੱਲ ਜਾਵੇ ਜੀ।
ਤੇ ਮੇਰਾ ਮੇਰਾ ਰਿਟੇਲ ਕਾਊਂਟਰ ਹੈ ਜੀ, ਐਗਜੀਬਿਸ਼ਨ ਲੱਗੀ ਸੀਗੀ ਤੇ ਇਹਨਾਂ ਦਾ ਲਾਸਟ ਟਾਈਮ ਵੀ ਆਏ ਸੀਗੇ। ਇਹਨਾਂ ਦੀ ਡਿਜ਼ਾਈਨਿੰਗ ਕੁਆਲਿਟੀ ਬਹੁਤ ਹੀ ਐਡਵਾਂਸ ਲੈਵਲ ਦੀ ਹੈ। ਮੈਨੂੰ ਨਹੀਂ ਲੱਗਦਾ ਲੁਧਿਆਣੇ 'ਚ, ਐਕਚੁਅਲੀ ਲੁਧਿਆਣੇ ਨੂੰ ਹੋਜ਼ਰੀ ਦੇ ਰਿਲੇਟਡ ਇੰਟਰੋਡਿਊਸ ਕੀਤਾ ਜਾਂਦਾ ਹੈ ਤੇ ਸਾਈਕਲ ਪਾਰਟ, ਬਟ ਜਿਹੜਾ ਹੋਜ਼ਰੀ ਦਾ ਚੇਂਜਿੰਗ ਲਿਆਉਣ ਵਾਲੇ ਮੈਨੂੰ ਲੱਗਦਾ ਇੱਕ ਇਹ ਭਾਈ ਸਾਹਿਬ ਨੇ ਤੇ ਇੱਕ ਇਹਨਾਂ ਦੇ ਰਿਲੇਟਿਵ ਨੇ ਚਿੰਕੀ ਭਾਜੀ, ਹੁੱਡ ਬਾਈ ਏਅਰ ਵਾਲੇ, ਤੇ ਉਹਨਾਂ ਦੋ ਇਹਨਾਂ ਦੋਨਾਂ ਦੇ ਨਾਲ ਗਾਰਮੈਂਟਸ ਦੀ ਲਾਈਨ ਦੀ ਬਿਲਕੁਲ ਚੇਂਜਿੰਗ ਆ ਰਹੀ, ਜਿਹੜੀ ਮੈਨਜ਼ ਦੀ ਜਿਹੜੀਆਂ ਟੀ-ਸ਼ਰਟਸ ਨੇ, ਇਹ ਸਾਰਾ ਇੰਪੋਰਟਡ ਫੈਬਰਿਕ ਵਾਲੀਆਂ ਟੀ-ਸ਼ਰਟਾਂ, ਲੋ sweat shirt, T-shirt local ਹੀ ਮੇਡ ਅਪ ਕਰ ਰਹੇ ਨੇ, ਕਿਉਂਕਿ ਜੇ ਆਮ ਤੌਰ ਤੇ ਚਾਈਨਾ ਦੇ ਇੰਪੋਰਟ ਬੰਦ ਹੈ, ਜੇ ਉਹ ਚੀਜ਼ ਬਣੀ ਬਣਾਈ ਆਉਂਦੀ ਹੈ ਤੇ ਉਹਦੀ ਕੋਸਟ ਡਬਲ ਹੋ ਜਾਂਦੀ ਹੈ।
ਜੀ ਜੀ ਬਿਲਕੁਲ।
ਇਹ ਬੜੇ ਹੀ ਘੱਟ ਪ੍ਰਾਈਸ ਦੇ ਵਿੱਚ ਵਧੀਆ ਚੀਜ਼ ਇੱਥੇ ਸਾਨੂੰ ਪ੍ਰੋਵਾਈਡ ਕਰਾ ਰਹੇ ਨੇ ਤੇ ਡਿਜ਼ਾਈਨਿੰਗ ਕੁਆਲਿਟੀ ਤਾਂ ਬਹੁਤ ਹੀ ਨੈਕਸਟ ਲੈਵਲ ਦੀ ਹੈ ਤੇ ਮੈਨੂੰ ਬਹੁਤ ਚੰਗਾ ਲੱਗਿਆ ਇਹਨਾਂ ਨੂੰ ਮਿਲ ਕੇ। ਹੋਪ ਹੈ ਫਿਊਚਰ ਮੈਂ ਇਹਨਾਂ ਨਾਲ ਬਿਜ਼ਨਸ ਕਰਨਾ ਪਸੰਦ ਕਰਾਂਗਾ।
ਸਰ, ਤੁਹਾਡੀ ਐਜੂਕੇਸ਼ਨ ਕਿੱਥੇ ਦੀ ਹੈ?
ਮੇਰੀ ਤਾਂ ਲੁਧਿਆਣੇ ਦੀ ਹੈ ਜੀ।
ਮਾਈ ਗੋਡ ਸਰ, ਜਿਹੜੇ ਵੀ ਸਕੂਲ 'ਚ ਪੜ੍ਹੇ ਹੋ, ਹੈਟਸ ਆਫ ਹੈ। ਤੁਸੀਂ ਘਰ ਤੱਕ ਛੱਡ ਕੇ ਆਉਂਦੇ ਹੋ ਤੇ ਤੁਹਾਨੂੰ ਇਹ ਵੀ ਪਤਾ ਕਿ ਸਾਹਮਣੇ ਕਸਟਮਰ ਦੇ ਢਿੱਡ 'ਚੋਂ ਕੀ ਕੱਢਣਾ। ਇੰਨੀ ਤਾਰੀਫ ਕਰਤੀ ਕਿ ਅਗਲਾ ਬਿਨਾਂ ਵਧੀਆ ਮਾਲ ਦਿਖਾਏ, ਬਿਨਾਂ ਵਧੀਆ ਡਿਸਕਾਊਂਟ ਦਿੱਤੇ ਤੁਹਾਨੂੰ ਜਾਣ ਹੀ ਨਾ ਦੇਵੇ।
ਨਹੀਂ, ਤਾਰੀਫ ਨਹੀਂ, ਲਾਸਟ ਟਾਈਮ ਵੀ ਮੈਂ ਆਇਆ ਸੀਗਾ ਤੇ ਕੁਛ ਨਾ ਜਿਹੜੀ ਮੇਨ ਗੱਲ ਹੈ, ਲੁਧਿਆਣੇ ਦੀ ਹੋਜਰੀ ਦੀ ਪ੍ਰੋਡਕਸ਼ਨ ਦਾ ਸਾਈਜ਼ ਦਾ ਇਸ਼ੂ ਜ਼ਰੂਰ ਹੈ ਪੰਜਾਬ ਦੇ ਰਿਲੇਟਡ, ਪਰ ਪੰਜਾਬ ਤੋਂ ਬਾਹਰ ਦਿੱਲੀ, ਆਊਟ ਆਫ ਪੂਰੇ ਇੰਡੀਆ ਦਾ ਸਾਈਜ਼ ਇੱਕ ਹੋਊਗਾ, ਪੰਜਾਬ ਦਾ ਇੱਕ ਹੋਊਗਾ।
ਹਾਂ,
ਤੇ ਮੇ ਬੀ ਹੁਣ ਮੈਨੂੰ ਦੇਖਣ ਨੂੰ ਲੱਗ ਰਿਹਾ ਵੀ ਪੰਜਾਬ ਦਾ ਟੇਸਟ ਵੀ ਉਹ ਸਾਈਜ਼ ਪੂਰਾ ਵਾ ਤੇ ਵਧੀਆ ਚੀਜ਼ ਹੈ ਤੇ ਮੈਨੂੰ ਵਧੀਆ ਲੱਗਿਆ, ਕੋਈ ਖਾਸ ਤਾਰੀਫ ਨਹੀਂ।
ਤੁਹਾਨੂੰ ਮੱਛਲੀ ਨੂੰ ਦਾਣਾ ਪਾਣਾ ਆਉਂਦਾ ਹੈ, ਸਾਨੂੰ ਪਤਾ ਲੱਗ।
ਨਹੀਂ, ਮੈਂ ਤਾਂ ਦੇਖੋ ਜੀ ਪੈਸੇ ਦੇ ਕੇ ਇਹਨਾਂ ਤੋਂ ਲੈ ਕੇ ਨਹੀਂ, ਨਾ ਮੇਰੇ ਮਾਸੀ ਦੇ ਮੁੰਡੇ ਐ ਲੱਗਦੇ ਨੇ, ਨਾ ਮੇਰੇ ਕੋਲ ਹੋਰ ਕੋਈ ਹੋਜਰੀ ਵਾਲੇ ਨੇ, ਤੇ ਜੇ ਜਿਨ੍ਹਾਂ ਨਾਲ ਮੈਂ ਵਰਤਿਆ ਵਾ ਲਾਸਟ,
ਮੈਂ ਕੀ ਕਿਹਾ? ਮੈਂ ਉਹੀ ਤਾਂ ਕਹਿ ਰਿਹਾ, ਜੇ ਮਾਸੀ ਦੇ ਮੁੰਡੇ ਹੁੰਦੇ ਤਾਂ ਫ੍ਰੀ ਚ ਦੇਣਾ ਪੈ ਜਾਣਾ ਸੀ, ਉਹ ਵੀ ਸ਼ੁਕਰ ਕਰੋ।
ਜੇ ਦੇਖੋ ਜਿਨ੍ਹਾਂ ਨਾਲ ਵਰਤਿਆ ਇਹਨਾਂ ਦੇ ਕਜ਼ਨ ਨੇ ਚਿੰਕੀ ਭਾਜੀ ਨੇ, ਹੁੱਡ ਬਾਈ ਏਅਰ ਉਹਨਾਂ ਦਾ।
ਮਤਲਬ ਇੱਕ ਤੀਰ ਸੇ ਦੋ ਸ਼ਿਕਾਰ।
ਤੇ ਨਹੀਂ ਦੇਖੋ ਜਿਹੜੀ ਕੁਆਲ ਮੈਂ ਨਵਾਂ ਜੀ ਬਿਲਕੁਲ ਗਾਰਮੈਂਟ ਦੀ ਲਾਈਨ,
ਜੇ ਨਵੇਂ ਇਹੋ ਜਿਹੇ ਤੇ ਪੁਰਾਣੇ ਕਿੱਦਾਂ ਦੇ ਹੋਣਗੇ? ਮਤਲਬ ਮੈਂ ਤਾਂ ਸੋਚਦਾ ਜੇ ਦੋ ਕੁ ਸਾਲ ਕਿਤੇ ਤੁਸੀਂ ਵਪਾਰ ਕਰ ਲਿਆ ਤੇ ਇਹ ਤਾਂ ਕੋਲੇ ਆਪ ਛੱਡਣ ਜਾਇਆ ਕਰਨਗੇ, ਭਾਜੀ ਦੁਕਾਨ ਤੇ ਅਸੀਂ ਛੱਡ ਕੇ ਆਉਂਦੇ।
ਤੇ ਮੈਂ ਤਾਂ ਤਾਂ ਹੀ ਫਿਰ ਮੈਂ ਮੈਂ ਤਾਂ ਅੱਠ ਕੁ ਮਹੀਨੇ ਹੋਏ ਨੇ ਤੇ ਉਹਨਾਂ ਨਾਲ ਡੀਲ ਕੀਤੀ, ਇਹਨਾਂ ਨਾਲ ਲਾਸਟ ਟਾਈਮ ਡੀਲ ਨਹੀਂ ਕਰ ਪਾਇਆ ਕਿਸੇ ਕਾਰਨ, ਪਰ ਇਸ ਵਾਰੀ ਇਹਨਾਂ ਨਾਲ ਵਿੰਟਰ ਦੇ ਵਿੱਚ ਡੀਲ ਜ਼ਰੂਰ ਕਰਾਂਗੇ।
ਮੈਂ ਕਿਹਾ ਹੈਟਸ ਆਫ ਹੈ ਭਾਜੀ, ਤੁਹਾਡੀ ਐਜੂਕੇਸ਼ਨ ਬਹੁਤ ਸੁਪਰ ਹੈ।
Thank you.
Thank you ਭਾਜੀ। ਸੋ ਲਗਾਤਾਰ ਗੱਲਬਾਤ ਕਰ ਰਹੇ ਹਾਂ ਇੱਥੇ, ਸੋ ਹੋਰ ਯੂਥ ਨੂੰ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਰਿਸਪੌਂਸ ਬਹੁਤ ਅੱਛਾ ਆ ਰਿਹਾ।
ਜੀ, ਉਹ ਤਾਂ ਮੂੰਹ ਤੇ ਇੰਨੀ ਤਾਰੀਫ ਹੋ ਰਹੀ ਹੋਵੇ, ਬੰਦੇ ਨੂੰ ਰਿਸਪੌਂਸ ਆਪੇ ਹੀ ਹੁੰਦਾ।
ਤੇ ਸਵੇਰ ਨਹੀਂ ਨਹੀਂ ਭਾਜੀ, ਭਾ- ਨਹੀਂ ਨਹੀਂ ਭਾਜੀ ਨੇ ਝੂਠੀ ਤਾਰੀਫ ਥੋੜ੍ਹਾ ਨਾ ਕੀਤੀ, ਭਾਈ ਨੇ ਜੋ ਕਿਹਾ ਸੱਚ ਕਿਹਾ।
ਮੈਂ ਕਿਹਾ ਬੰਦੇ ਨੇ ਪੱਟ ਲਿਆ, ਬੰਦਾ ਪੱਟ ਲਿਆ, ਠੀਕ ਹੈ ਜੀ।
ਨਾ ਨਾ, ਨਹੀਂ ਨਹੀਂ, ਹੁਣ ਤਾਂ ਪਰ ਡਿਸਕਾਊਂਟ ਭਾਈ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਣੀ ਹੈ।
ਮੈਂ ਤਾਂ ਕਿਹਾ ਡ- ਬੰਦਾ ਪੱਟ ਲਿਆ, ਦੋ ਸਾਲ ਉਹਨਾਂ ਨੇ ਬਿਜ਼ਨਸ ਕਰਤਾ, ਤੁਸੀਂ ਕਹਿੰਦਾ ਭਾਈ ਸਾਹਿਬ ਤੁਸੀਂ ਬਸ ਆਂਦੇ ਰਿਹਾ ਕਰੋ, ਮਾਲ ਫ੍ਰੀ।
ਨਹੀਂ ਨਹੀਂ ਭਾਜੀ ਸਾਡੇ ਬ੍ਰਾਂਡ ਐਂਬੈਸਡਰ ਬਣੂਗੇ
ਉਹੀ ਤਾਂ ਕਿਹਾ, ਮਾਲ ਫ੍ਰੀ। ਠੀਕ ਹੈ ਜੀ।
ਇਹਨਾਂ ਦੀ। ਬਾਕੀ ਬਹੁਤ ਅੱਛਾ ਰਿਸਪੌਂਸ ਹੈ ਜੀ ਸਵੇਰ ਦਾ, ਕਾਫੀ ਬਿਜ਼ੀ ਚੱਲ ਰਹੇ ਆ।
ਕਿੱਥੋਂ ਕਿੱਥੋਂ ਕਸਟਮਰ ਆ ਰਿਹਾ ਸਰ?
ਆਲ ਓਵਰ ਇੰਡੀਆ ਤੋਂ ਕਸਟਮਰ ਆ ਰਿਹਾ ਜੀ, ਕੋਈ ਵੀ ਮਤਲਬ ਹਰ ਹਰ ਸਟੇਟ ਤੋਂ ਕਸਟਮਰ ਆ ਰਿਹਾ।
ਚਲੋ ਜੀ। ਭਾਜੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਜਿਵੇਂ ਆਪਣਾ ਸਟਾਈਲ ਰੱਖਿਆ, ਫੈਸ਼ਨ ਸਟਾਈਲ, ਇਹ ਬ੍ਰਾਂਡ ਨੂੰ ਦੇਖ ਕੇ ਰਿਜ਼ੈਂਬਲ ਕਰਨ ਦੀ ਕੋਸ਼ਿਸ਼ ਕੀਤੀ ਹੈ?
ਸਰ ਉਹ ਜ਼ਰੂਰੀ ਹੈ ਸਰ, ਇਹ ਚੀਜ਼ਾਂ ਨਾਲ ਚੱਲਣੀਆਂ ਹੀ ਹੈ।
ਜੀ, ਓਕੇ। ਹਾਂ, ਜੇ ਕਹੋ ਜੇ ਫੁਕ ਜੇ ਫੁਕਰੇ ਰੱਖੇ ਤਾਂ ਫੁਕਰੇ ਲੱਗਣੇ ਵੀ ਤਾਂ ਚਾਹੀਦੇ, ਬੰਦਾ ਆ ਕੇ ਕਹੇ ਫੁਕਰੇ ਕਿੱਥੇ ਹੈ।
phukreya ਤੇ phukre ਲੱਗਣੇ ਵੀ ਤਾਂ ਚਾਹੀਦੇ, ਇਹ ਨਾ ਹੋਵੇ ਹਾਂ ਦੇਖਣ ਨੂੰ ਅਗਲਾ ਕਵੇ ਆ ਕੀ ਚਾਹੂੰ ਜਾ।
ਬਿਲਕੁਲ ਠੀਕ ਹੈ ਜੀ, ਚਲੋ thank you ਭਾਜੀ, ਬਹੁਤ ਹੱਸਮੁਖ ਹੋ ਤੁਸੀਂ ਜੀ, ਧੰਨਵਾਦ।
ਠੀਕ ਨਹੀਂ? Thank you so much sir, thank.
ਸੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਕਿ ਕਿੱਦਾਂ ਜਿਹੜਾ ਇਸ ਟਾਈਮ ਫੁਕਰੇ ਦੇ ਸਟਾਲ ਤੋਂ ਇਸ ਵੇਲੇ ਦਾ ਵੱਡਾ ਅਪਡੇਟ ਲੈ ਕੇ ਆਏ ਸੀਗੇ ਕਿ ਫੁਕਰੇ, ਜੀ ਹਾਂ, ਜਿਹੜਾ ਇੱਕ ਬ੍ਰਾਂਡ ਹੈ, ਸੋ ਅਹ, ਜਿਸ ਤੋਂ ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਅਪਡੇਟ ਕਰਵਾਂਗੇ, ਦੇਖਦੇ ਰਹੋ, ਬਨੇ ਰਹੋ ਜਨਹਿਤੈਸ਼ੀ। ਧੰਨਵਾਦ।